ਰਿਮਾਂਡ ਮਿਲ ਚੁੱਕਾ ਇਸ ਟਾਈਮ 7 ਨੌਜਵਾਨ।
ਰਿਮਾਂਡ ਮਿਲਿਆ ਜੀ ਉਹਨਾਂ ਦਾ, 25 ਤਰੀਕ ਤੱਕ ਰਿਮਾਂਡ ਮਿਲ ਚੁੱਕਾ ਹੈ। ਇਹਨਾਂ ਨੇ ਕਿਹਾ ਸੀ ਕਿ ਅਸੀਂ ਵੈਪਨ ਬਰਾਮਦ ਕਰਨੇ ਨੇ ਤੇ ਮੋਬਾਈਲ ਬਰਾਮਦ ਕਰਨੇ ਨੇ, ਰਿਕਵਰੀ ਕਰਨੀ ਹੈ। ਤਾਂ ਦੂਸਰੀ ਸਾਈਡ ਤੇ ਉਹਨਾਂ ਦੇ ਅਫੀਸਰ ਨੇ ਅਦਾਲਤ 'ਚ ਕਿਹਾ ਕਿ ਆਲਰੇਡੀ ਜਿਹੜੇ ਨੇ ਵੈਪਨ ਹੈ, ਉਹਨਾਂ ਨੇ ਕਿਹਾ ਜਿਹੜੀ ਕਾਲ ਡਿਟੇਲ ਸਾਡੇ ਕੋਲ ਹੈ। ਤੇ ਮੈਂ ਕਿਹਾ ਵੈਪਨ ਤਾਂ ਆਲਰੇਡੀ ਕਸਟਡੀ 'ਚ ਨੇ, ਇਹਨਾਂ ਦੇ ਕੋਰਟ 'ਚ ਪੇਸ਼ ਹੋ ਰਹੇ ਨੇ, ਅੰਮ੍ਰਿਤਸਰ ਅਦਾਲਤ 'ਚ ਪੇਸ਼ ਹੋ ਰਹੇ ਨੇ, ਟ੍ਰਾਇਲ ਚੱਲ ਰਿਹਾ ਹੈ। ਤਾਂ ਉਸ ਕੁਐਸਚਨ ਦਾ ਕੋਈ ਆਨਸਰ ਨਹੀਂ ਸੀ। ਜਿਵੇਂ ਕਿਸਾਨਾਂ ਦੇ ਕਿਤੇ ਹੋਇਆ ਕਿ ਪੰਜਾਬ ਦਾ ਡੀਆਈਜੀ ਲੋਕਾਂ ਨੂੰ ਵਾਜਾਂ ਮਾਰ ਕੇ ਥ੍ਰੈਟ ਕਰੇ? ਪਹਿਲੀ ਵਾਰ ਪੰਜਾਬ 'ਚ ਹੋ ਰਿਹਾ ਹੈ। ਹਾਂ, ਇੱਕ ਇਹ ਸਟੇਟ ਦਾ ਆਰਡਰ ਹੁੰਦਾ ਹੈ, ਇਹ ਡੀਸੀ ਦੇ ਆਰਡਰ ਹੁੰਦੇ ਨੇ। ਪਹਿਲੀ ਵਾਰ ਹੋਇਆ ਪੰਜਾਬ ਦੇ ਅੰਦਰ ਇੱਕ ਡੀਆਈਜੀ, ਐਸਐਸਪੀ ਪੰਜਾਬ ਨੂੰ ਥ੍ਰੈਟ ਕਰ ਰਿਹਾ। ਉਸ ਪੰਜਾਬ ਦੇ ਵਿੱਚ ਅਸੀਂ ਕਿਵੇਂ ਕਵਾਂਗੇ? ਇਹ ਆਪਦੇ ਕੋਲੋਂ ਉੱਥੇ ਕੋਈ ਮਰਜ਼ੀ ਕੋਈ ਮਿੱਟੀ ਪੱਟ ਕੇ ਉੱਤੇ ਤੇ ਮਿੱਟੀ ਪਾ ਕੇ ਥੱਲੇ ਵੈਪਨ ਕੱਢ ਲੈਣਗੇ, ਇਹਨਾਂ ਦਾ ਕੀ ਕਰ ਲਾਂਗੇ? ਰੋਜ਼ ਹੀ ਕੋਟਾ ਜੇ ਹੁੰਦਾ ਕਿ ਪੰਜਾਬ ਦੇ ਅੰਦਰ ਇਸ ਵਕਤ ਜਿਹੜਾ ਪੰਜਾਬ ਪੁਲਿਸ ਦਾ ਰਾਜ ਹੈ, ਬਹੁਤ ਜ਼ਿਆਦਾ ਇੱਕ ਤਰਾਸਦੀ ਹੈ ਸਾਡੇ ਲਈ। ਸਰਕਾਰ ਦਾ ਮਕਸਦ ਇਹ ਹੈ ਐਨਐਸਏ ਨੂੰ ਸਹੀ ਠਹਿਰਾਉਣਾ ਕਿ ਇਹਨਾਂ ਕੋਲੋਂ ਕੋਈ ਵੈਪਨ ਦਿਖਾ ਦਿਓ 2 ਸਾਲ ਦੇ ਬਾਅਦ, ਇਹਨਾਂ ਤੋਂ ਕੋਈ ਕਾਲ ਡਿਟੇਲ ਬਾਹਰ ਦੇ ਵਿੱਚ ਦਿਖਾ ਦਿਓ ਕਿਸੇ ਦੇ ਨਾਲ, ਤਾਂ ਕਹਿ ਦਿਆਂਗੇ ਨਹੀਂ ਜੀ, ਇਹ ਤਾਂ ਆਦਮੀ ਜਿਹੜੇ ਨੇ ਇਹਨਾਂ ਦੇ ਤਾਂ ਰਿਲੇਸ਼ਨ ਬਹੁਤ ਜ਼ਿਆਦਾ ਸੀ। ਸੋ ਇਹ ਜਾਣਬੁੱਝ ਕੇ ਸਰਕਾਰ ਕਰ ਰਹੀ ਹੈ। ਮੈਂ ਤੁਹਾਨੂੰ ਅੱਗੇ ਵੀ ਕਹਿ ਕੇ ਹਟਿਆ ਕਿ ਪੰਜਾਬ ਦੇ ਅੰਦਰ ਇਸ ਵਕਤ ਜਿਹੜਾ ਹੈ ਉਹ ਇੱਕ ਡਿਕਟੇਟਰਸ਼ਿਪ ਹੈ, ਇੱਕ ਪੁਲਿਸ ਰਾਜ ਹੈ। ਇਹ ਪੁਲਿਸ ਜਿਹੜਾ ਕਹਿ ਰਹੀ ਹੈ ਅਸੀਂ ਸਜ਼ਾ ਦਿਆਂ ਤਾਂ ਕਿਵੇਂ ਸਜ਼ਾ ਦਵਾ?
ਵੀ ਸਾਹਿਬ ਕਹਿ ਰਹੇ ਕਿ ਸਖਤ ਸਜ਼ਾਵਾਂ ਹੋਣਗੀਆਂ ਅਜਨਾਲੇ ਵਾਲੇ ਕੇਸ ਦੇ ਵਿੱਚ।
ਤੁਹਾਡਾ ਕੋਈ ਵੀ ਸੈਕਸ਼ਨ ਪ੍ਰੂਵ ਨਹੀਂ ਹੁੰਦਾ। ਸਿੰਪਲ ਇੰਜਰੀ ਹੈ, ਡੇਂਜਰ ਟੂ ਲਾਈਫ ਨਹੀਂ, ਅਟੈਕ ਸਾਬਤ ਨਹੀਂ ਹੁੰਦਾ, ਮਾਲਖਾਨੇ 'ਚ ਕੋਈ ਉੱਥੋਂ ਸਮਾਨ ਗਵਾਚਿਆ ਨਹੀਂ ਉਹਨਾਂ ਦਾ। ਤਾਂ ਪੁਲਿਸ ਤਾਂ ਤੁਹਾਨੂੰ ਮੈਂ ਦੱਸੀ ਜਾਣਾ, 2 ਦਿਨ ਪਹਿਲਾਂ ਜਿਵੇਂ ਕਰਨਲ ਦੇ ਬੇਟੇ ਨੂੰ ਕੁੱਟਿਆ ਹੈ, ਇੱਕ ਆਈਜੀ ਦੇ ਰੈਂਕ ਦੇ ਬੰਦੇ ਨੂੰ ਕੁੱਟਿਆ ਹੈ। ਪੰਜਾਬ ਪੁਲਿਸ ਬਾਰੇ ਇਸ ਵਕਤ ਬੇਲਗਾਮ ਹੈ। ਇਸ ਵਕਤ ਤੁਹਾਨੂੰ ਕਹੀਦਾ ਜਾਣਾ ਕਿ 2027 ਦੇ ਵਿੱਚ ਇਹਨਾਂ ਨੇ ਜੇ ਮਾਰ ਖਾਣੀ ਹੈ ਤੇ ਇਹਨਾਂ ਬੰਦਿਆਂ ਤੋਂ ਹੀ ਖਾਣੀ, ਜਿਨ੍ਹਾਂ ਨੂੰ ਤੁਸੀਂ ਵਿਦਆਊਟ ਰੀਜ਼ਨ ਕੁੱਟਦੇ ਹੋ, ਮਾਰਦੇ ਹੋ, ਅੱਤਵਾਦੀ ਬੋਲਦੇ ਹੋ। ਐਕਚੁਅਲੀ ਤੁਹਾਡਾ ਪ੍ਰਸ਼ਾਸਨ, ਤੁਸੀਂ ਖੁਦ ਹੀ ਅੱਤਵਾਦੀ, ਦੂਜਿਆਂ ਨੂੰ ਕਿਉਂ ਕਹੋਗੇ?
ਅਜਨਾਲਾ ਕੋਰਟ ਦੇ ਵਿੱਚ ਇਸ ਟਾਈਮ ਤੇ ਅਜਨਾਲਾ ਕੋਰਟ ਦੇ ਵਿੱਚ 7 ਨੌਜਵਾਨ ਜਿਹੜੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਚੋਂ ਲੈ ਕੇ ਆਏ ਸੀ, ਉਹਨਾਂ ਨੂੰ ਫੇਰ ਲੈ ਕੇ ਜਾਇਆ ਗਿਆ ਵਾ ਤੇ ਪੁਲਿਸ ਰਿਮਾਂਡ ਮਿਲ ਚੁੱਕਾ 25 ਤਰੀਕ ਤੱਕ। 25 ਤਰੀਕ ਨੂੰ ਮਾਣਯੋਗ ਅਦਾਲਤ ਦੇ ਵਿੱਚ ਫਿਰ ਪੇਸ਼ ਹੋਣਗੇ, ਜੱਜ ਸਾਹਿਬ ਦੇ ਸਾਹਮਣੇ ਫਿਰ ਪੇਸ਼ ਹੋਣਗੇ। ਕਾਰਨ ਕੀ ਸੀ ਜਦੋਂ ਪੁੱਛਿਆ ਗਿਆ ਕਿ ਰਿਮਾਂਡ ਲੈਣ ਦਾ, ਤੇ ਹੁਣੇ ਹੀ ਖਾਰਾ ਸਾਹਿਬ ਦੱਸ ਰਹੇ ਸੀ, ਜਿਹੜੇ ਵਕੀਲ ਸਾਹਿਬ ਆ, ਉਹਨਾਂ ਕਿਹਾ ਕਿ ਜਿਹੜੇ ਫੋਨ ਵਗੈਰਾ ਤੇ ਵੈਪਨ ਵਗੈਰਾ, ਉਹਨਾਂ ਕਿਹਾ ਸੀ ਪ੍ਰਸ਼ਾਸਨ ਵੱਲੋਂ, ਇੱਧਰੋਂ ਵਕੀਲ ਸਾਹਿਬ ਵੱਲੋਂ ਕਿ ਉਹਨਾਂ ਕੋਲ ਜੇ ਰਿਕਵਰ ਹੋਣ ਵਾਲੇ ਆ, ਉਹ ਰਿਕਵਰ ਕਰਨ ਵਾਸਤੇ ਸਾਨੂੰ ਰਿਮਾਂਡ ਚਾਹੀਦਾ। 4 ਦਿਨ ਦਾ ਤਕਰੀਬਨ ਪੁਲਿਸ ਰਿਮਾਂਡ ਮਿਲਿਆ ਵਾ। 4 ਦਿਨ ਤੋਂ ਬਾਅਦ ਦੇ ਵਿੱਚ ਫਿਰ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ। ਇਸ ਟਾਈਮ ਤਸਵੀਰਾਂ ਜਿਹੜੀਆਂ ਬਿਲਕੁਲ ਉਸ ਅਦਾਲਤ ਦੇ ਸਾਹਮਣੇ ਦੀਆਂ ਤਸਵੀਰਾਂ ਵਾ, ਜਿੱਥੇ ਥੋੜ੍ਹੀ ਦੇਰ ਪਹਿਲਾਂ 7 ਨੌਜਵਾਨ ਸੀ ਜਿਹੜੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਚੋਂ ਲਿਆਂਦਾ ਸੀ, ਉਹਨਾਂ ਨੂੰ ਇੱਥੇ ਹੀ ਪੇਸ਼ ਕੀਤਾ ਗਿਆ ਵਾ। ਇਸ ਟਾਈਮ ਵਕੀਲ ਜਿਹੜੇ ਹੈਗੇ ਆ, ਉਹ ਮੀਡੀਆ ਨਾਲ ਰੂਬਰੂ ਹੋ ਰਿਹਾ। ਕੋਸ਼ਿਸ਼ ਕਰਦੇ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ। ਇਹ ਤਸਵੀਰ ਤੁਹਾਨੂੰ ਜਿਹੜੀ ਦਿਖਾ ਰਹੇ ਆ, ਅੰਦਰ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਇੱਥੋਂ ਲੈ ਕੇ ਜਾਇਆ ਗਿਆ ਵਾ, ਕਿਉਂਕਿ ਪੁਲਿਸ ਰਿਮਾਂਡ ਮਿਲ ਚੁੱਕਾ ਵਾ। ਪੁਲਿਸ ਰਿਮਾਂਡ ਮਿਲਣ ਤੋਂ ਬਾਅਦ ਦੇ ਵਿੱਚ ਫਿਰ 25 ਤਰੀਕ ਨੂੰ ਇੱਥੇ ਹੀ ਉਹਨਾਂ 7 ਨੌਜਵਾਨਾਂ ਨੂੰ ਪੇਸ਼ ਕੀਤਾ ਜਾਊਗਾ। ਹਾਂ, ਅੰਮ੍ਰਿਤਪਾਲ ਸਿੰਘ, ਜੇ ਆਪਾਂ ਗੱਲ ਕਰੀਏ ਵਰਿੰਦਰ ਸਿੰਘ ਫੌਜੀ ਦੀ, ਪਪਲਪ੍ਰੀਤ, ਅਜੇ ਵੀ ਉਹ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਆ। ਅਗਲੇ ਮਹੀਨੇ ਸ਼ਾਇਦ ਉਹਨਾਂ ਦੀ ਵੀ ਜਿਹੜੀ ਹੈਗੀ ਆ ਐਨਐਸਏ ਟੁੱਟ ਸਕਦੀ ਆ ਕਿ ਜੇ ਨਹੀਂ ਟੁੱਟ ਸਕਦੀ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਜੋ ਅੱਜ ਦੀ ਗੱਲ ਕਰਦੇ ਆ ਤੇ ਅੱਜ ਤਿੰਨ ਨੌਜਵਾਨਾਂ ਤੋਂ ਇਲਾਵਾ 7 ਨੌਜਵਾਨਾਂ ਨੂੰ ਇੱਥੇ ਅਜਨਾਲਾ ਕੋਰਟ 'ਚ ਪੇਸ਼ ਕੀਤਾ ਗਿਆ ਸੀ। ਆਪਾਂ ਵਕੀਲ ਸਾਹਿਬ ਨਾਲ ਮਿਲਦੇ ਹਾਂ, ਨਾਲੇ ਗੱਲਬਾਤ ਕਰਦੇ ਹਾਂ, ਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਤੇ ਰਿਮਾਂਡ ਮਿਲ ਚੁੱਕਾ ਇਸ ਟਾਈਮ 7 ਨੌਜਵਾਨ?
ਰਿਮਾਂਡ ਮਿਲਿਆ ਜੀ ਉਹਨਾਂ ਦਾ, 25 ਤਰੀਕ ਤੱਕ ਰਿਮਾਂਡ ਮਿਲ ਚੁੱਕਾ ਹੈ। ਇਹਨਾਂ ਨੇ ਕਿਹਾ ਸੀ ਕਿ ਅਸੀਂ ਵੈਪਨ ਬਰਾਮਦ ਕਰਨੇ ਨੇ ਤੇ ਮੋਬਾਈਲ ਬਰਾਮਦ ਕਰਨੇ ਨੇ, ਰਿਕਵਰੀ ਕਰਨੀ ਹੈ। ਤਾਂ ਦੂਸਰੀ ਸਾਈਡ ਤੇ ਉਹਨਾਂ ਦੇ ਅਫੀਸਰ ਨੇ ਅਦਾਲਤ 'ਚ ਕਿਹਾ ਕਿ ਆਲਰੇਡੀ ਜਿਹੜੇ ਨੇ ਵੈਪਨ ਹੈ, ਉਹਨਾਂ ਨੇ ਕਿਹਾ ਜਿਹੜੀ ਕਾਲ ਡਿਟੇਲ ਸਾਡੇ ਕੋਲ ਹੈ। ਤੇ ਮੈਂ ਕਿਹਾ ਵੈਪਨ ਤਾਂ ਆਲਰੇਡੀ ਕਸਟਡੀ 'ਚ ਨੇ, ਇਹਨਾਂ ਦੇ ਕੋਰਟ 'ਚ ਪੇਸ਼ ਹੋ ਰਹੇ ਨੇ, ਅੰਮ੍ਰਿਤਸਰ ਅਦਾਲਤ 'ਚ ਪੇਸ਼ ਹੋ ਰਹੇ ਨੇ, ਟ੍ਰਾਇਲ ਚੱਲ ਰਿਹਾ ਹੈ। ਤਾਂ ਉਸ ਕੁਐਸਚਨ ਦਾ ਕੋਈ ਆਨਸਰ ਨਹੀਂ ਸੀ। ਸਿਰਫ ਜਾਣ ਬੁੱਝ ਕੇ ਇੱਕ ਪੋਲੀਟੀਕਲ ਪਾਰਟੀ ਬਣੀ ਹੈ ਵਾਰਸ ਪੰਜਾਬ, ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਨੂੰ ਡੀਫੇਮ ਕਰਨ ਦੇ ਲਈ ਹੁਣ 2 ਸਾਲ ਦੇ ਬਾਅਦ ਉੱਥੋਂ ਕੋਈ ਪਿਸਟਲ ਕੱਢ ਕੇ ਦੇ ਦੇਣ, ਕਿਉਂਕਿ ਪੰਜਾਬ ਪੁਲਿਸ ਤੇ ਸਾਨੂੰ ਕੋਈ ਵਿਸ਼ਵਾਸ ਨਹੀਂ। ਜੋ ਹੁਣ 2 ਦਿਨ ਪਹਿਲਾਂ ਹੋਇਆ ਹੈ, ਇਹ ਕਰਨਲ ਦੀ ਵਾਈਫ, ਉਹਦੇ ਬੇਟੇ ਨੂੰ ਕੁੱਟਿਆ ਗਿਆ ਹੈ। ਜਿਵੇਂ ਕਿਸਾਨਾਂ ਦੇ ਕਿਤੇ ਹੋਇਆ ਕਿ ਪੰਜਾਬ ਦਾ ਡੀਆਈਜੀ ਲੋਕਾਂ ਨੂੰ ਵਾਜਾਂ ਮਾਰ ਕੇ ਥ੍ਰੈਟ ਕਰੇ? ਪਹਿਲੀ ਵਾਰ ਪੰਜਾਬ 'ਚ ਹੋ ਰਿਹਾ ਹੈ। ਹਾਂ, ਇੱਕ ਇਹ ਸਟੇਟ ਦਾ ਆਰਡਰ ਹੁੰਦਾ ਹੈ, ਇਹ ਡੀਸੀ ਦੇ ਆਰਡਰ ਹੁੰਦੇ ਨੇ। ਪਹਿਲੀ ਵਾਰ ਹੋਇਆ ਪੰਜਾਬ ਦੇ ਅੰਦਰ ਇੱਕ ਡੀਆਈਜੀ, ਐਸਐਸਪੀ ਪੰਜਾਬ ਨੂੰ ਥ੍ਰੈਟ ਕਰ ਰਿਹਾ। ਉਸ ਪੰਜਾਬ ਦੇ ਵਿੱਚ ਅਸੀਂ ਕਿਵੇਂ ਕਵਾਂਗੇ, ਅਸੀਂ ਕਿਵੇਂ ਕਵਾਂਗੇ ਕਿ ਇੱਥੇ ਕੀ ਨਹੀਂ ਹੋ ਸਕਦਾ? ਸਿਰਫ ਇੱਕ ਪ੍ਰੋਬਲਮ ਇਹ ਹੈ ਕਿ ਭਾਈ ਅੰਮ੍ਰਿਤਪਾਲ ਦਾ ਜਿਹੜਾ ਨਾਂ ਹੈ, ਉਹ ਪੰਜਾਬ ਦੇ ਬੱਚੇ ਬੱਚੇ ਤੱਕ ਪਹੁੰਚ ਚੁੱਕਾ।
2027 ਦਾ ਡਰ ਸਤਾ ਰਿਹਾ ਤੁਹਾਨੂੰ, ਕੀ ਲੱਗਦਾ?
2027 ਤੋਂ ਬਾਅਦ ਅਗਰ ਇਹਨਾਂ ਨੂੰ ਨੁਕਸਾਨ ਪਹੁੰਚਾਇਆ ਤਾਂ ਜਾਂ ਇਹਨਾਂ ਨੂੰ ਖਤਮ ਕੀਤਾ ਇਸ ਸਰਕਾਰ ਨੂੰ, ਭਾਈ ਅੰਮ੍ਰਿਤਪਾਲ ਦੀ ਪਾਰਟੀ ਹੀ ਕਰੂ।
ਅੱਛਾ, ਹੁਣ ਰਿਮਾਂਡ ਕਿੰਨਾ ਮਿਲਿਆ ਵਾ ਇਹਨਾਂ ਨੌਜਵਾਨਾਂ ਦੇ ਸਾਥ?
ਰਿਮਾਂਡ 25 ਤੱਕ ਮਿਲਿਆ। ਅੱਜ ਮੇਰੇ ਦੇਖਣ ਚ 21 ਹੋ ਗਈ। ਹਾਂ, 25 ਤੱਕ 4 ਦਿਨ ਦਾ ਰਿਮਾਂਡ ਮਿਲਿਆ।
ਰਿਕਵਰੀ ਵੈਪਨ ਜਾਂ ਫੋਨ ਦੀ ਗੱਲ ਹੋਈ?
ਆਪਣੇ ਆਪ ਦੇ ਕੋਲੋਂ ਬਣਾ ਦੇਣਗੇ ਜੀ, ਕੀ ਨਹੀਂ ਕਰ ਸਕਦੇ।
ਇਸ ਤਰ੍ਹਾਂ ਵੀ ਹੋ ਸਕਦਾ?
ਸਰ, ਬਹੁਤ ਕੇਸਾਂ ਦੇ ਵਿੱਚ ਹੁੰਦਾ ਹੈ। ਇਹ ਆਪਦੇ ਕੋਲੋਂ ਉੱਥੇ ਕੋਈ ਮਰਜ਼ੀ ਕੋਈ ਮਿੱਟੀ ਪੱਟ ਕੇ ਉੱਤੇ ਤੇ ਮਿੱਟੀ ਪਾ ਕੇ ਥੱਲੇ ਵੈਪਨ ਕੱਢ ਲੈਣਗੇ। ਇਹਨਾਂ ਦਾ ਕੀ ਕਰ ਲਾਂਗੇ? ਰੋਜ਼ ਹੀ ਕੋਟਾ ਜੇ ਹੁੰਦਾ ਕਿ ਪੰਜਾਬ ਦੇ ਅੰਦਰ ਇਸ ਵਕਤ ਜਿਹੜਾ ਪੰਜਾਬ ਪੁਲਿਸ ਦਾ ਰਾਜ ਹੈ, ਬਹੁਤ ਜ਼ਿਆਦਾ ਇੱਕ ਤਰਾਸਦੀ ਹੈ ਸਾਡੇ ਲਈ। ਇਸ ਵਕਤ ਅਸੀਂ ਇੱਕ ਡਿਕਟੇਟਰਸ਼ਿਪ, ਰਾਸ਼ਟਰਪਤੀ ਰਾਜ ਨਾਲੋਂ ਵੀ ਮਾੜੇ ਰਾਜ 'ਚ ਆ ਚੁੱਕੇ ਹਾਂ।
ਕਰਨਲ ਦੇ
ਇੱਕ ਮਿੰਟ ਸਰ, ਜਿਹੜੀ 2 ਸਾਲ ਦੀ ਐਨਐਸਏ ਤਹਿਤ ਜਾਂਚ ਹੈ ਪੁਲਿਸ ਦੀ, ਉਹ ਅਜੇ ਵੀ ਅਧੂਰੀ ਹੈ ਜਿਹੜਾ ਅੱਜ ਨਾ ਕੀਤਾ ਜਾ
ਉਹ ਐਨਐਸਏ ਖਤਮ ਹੋ ਚੁੱਕੀ ਹੈ।
ਨਹੀਂ, ਜਿਹੜੀ ਪੁਲਿਸ ਕਹਿ ਰਹੀ ਹੈ ਵੀ ਅਸੀਂ ਜਾਂਚ ਕਰ ਰਹੇ ਹਾਂ, ਰਿਮਾਂਡ ਤੇ ਲੈ ਕੇ, ਤੁਸੀਂ ਕਹਿ ਰਹੇ ਹੋ ਤੁਹਾਨੂੰ।
ਸਰਕਾਰ ਦਾ ਮਕਸਦ ਇਹ ਹੈ ਐਨਐਸਏ ਨੂੰ ਸਹੀ ਠਹਿਰਾਉਣਾ।
ਕਿ ਇਹਨਾਂ ਕੋਲੋਂ ਕੋਈ ਵੈਪਨ ਦਿਖਾ ਦਿਓ 2 ਸਾਲ ਦੇ ਬਾਅਦ, ਇਹਨਾਂ ਤੋਂ ਕੋਈ ਕਾਲ ਡਿਟੇਲ ਬਾਹਰ ਦੇ ਵਿੱਚ ਦਿਖਾ ਦਿਓ ਕਿਸੇ ਦੇ ਨਾਲ, ਤਾਂ ਕਹਿ ਦਿਆਂਗੇ ਨਹੀਂ ਜੀ, ਇਹ ਤਾਂ ਆਦਮੀ ਜਿਹੜੇ ਨੇ ਇਹਨਾਂ ਦੇ ਤਾਂ ਰਿਲੇਸ਼ਨ ਬਹੁਤ ਜ਼ਿਆਦਾ ਸੀ। ਸੋ ਇਹ ਜਾਣ ਬੁੱਝ ਕੇ ਸਰਕਾਰ ਕਰ ਰਹੀ ਹੈ। ਮੈਂ ਤੁਹਾਨੂੰ ਅੱਗੇ ਵੀ ਕਹਿ ਕੇ ਹਟਿਆ ਕਿ ਪੰਜਾਬ ਦੇ ਅੰਦਰ ਇਸ ਵਕਤ ਜਿਹੜਾ ਹੈ ਉਹ ਇੱਕ ਡਿਕਟੇਟਰਸ਼ਿਪ ਹੈ, ਇੱਕ ਪੁਲਿਸ ਰਾਜ ਹੈ ਇਸ ਵਕਤ, ਜੋ ਮਰਜ਼ੀ।
ਬਿਆਨ, ਉਹ ਕਹਿੰਦੇ ਕਿ ਸਜ਼ਾਵਾਂ ਹੋਣਗੀਆਂ ਜੀ, ਕਿਉਂਕਿ ਅਜਨਾਲਾ ਜਿਹੜਾ ਕੇਸ ਪੈਂਡਿੰਗ ਆ, ਭਾਵੇਂ 2 ਸਾਲ ਉੱਥੇ ਐਨਐਸਏ ਭੁਗਤ ਚੁੱਕੇ ਆ।
ਨਹੀਂ, ਸਜ਼ਾਵਾਂ ਇਹਨਾਂ ਦੇ ਕੋਈ ਘਰ ਦੀ ਅਦਾਲਤ ਨਹੀਂ ਏ। ਸਜ਼ਾ ਦੇਣੀ ਜਾਂ ਬਰੀ ਕਰਨਾ ਉਹ ਅਦਾਲਤ ਦਾ ਕੰਮ ਹੈ। ਇਹ ਪੁਲਿਸ ਜਿਹੜਾ ਕਹਿ ਰਹੀ ਹੈ ਅਸੀਂ ਸਜ਼ਾ ਦਿਆਂ ਤਾਂ ਕਿਵੇਂ ਸਜ਼ਾ ਦਵਾ?
ਡੀਜੀਪੀ ਸਾਹਿਬ ਕਹਿ ਰਹੇ ਕਿ ਸਖਤ ਸਜ਼ਾਵਾਂ ਹੋਣਗੀਆਂ ਅਜਨਾਲੇ ਵਾਲੇ ਕੇਸ ਦੇ ਵਿੱਚ।
ਤੁਹਾਡਾ ਕੋਈ ਵੀ ਸੈਕਸ਼ਨ ਪ੍ਰੂਵ ਨਹੀਂ ਹੁੰਦਾ। ਸਿੰਪਲ ਇੰਜਰੀ ਹੈ, ਡੇਂਜਰ ਟੂ ਲਾਈਫ ਨਹੀਂ, ਅਟੈਕ ਸਾਬਤ ਨਹੀਂ ਹੁੰਦਾ, ਮਾਲਖਾਨੇ ਤੋਂ ਕੋਈ ਉੱਥੋਂ ਸਮਾਨ ਗਵਾਚਿਆ ਨਹੀਂ ਉਹਨਾਂ ਦਾ। ਸੋ ਇਹ ਗੁਰੂ ਗ੍ਰੰਥ ਸਾਹਿਬ ਲੈ ਕੇ ਆਉਣਾ, ਗੁਰੂ ਗ੍ਰੰਥ ਸਾਹਿਬ ਨੂੰ ਵਾਪਸ ਲਿਆਉਣਾ, ਇਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਕੰਮ ਸੀ। ਉਹਨਾਂ ਨੇ ਵੀ ਕਿੰਤੂ ਪਰੰਤੂ ਨਹੀਂ ਕੀਤਾ। It means ਕੋਈ ਗੁਨਾਹ ਨਹੀਂ, ਕਿਉਂਕਿ ਜਿੰਨਾ ਗੁਰੂ ਗ੍ਰੰਥ ਸਾਹਿਬ ਬਾਰੇ ਸਾਡੇ ਪੰਜ ਤਖਤ ਨੇ, ਅਗਰ ਕੋਈ ਐਸੀ ਪ੍ਰੋਬਲਮ ਹੁੰਦੀ ਤਾਂ ਉੱਥੋਂ ਹੁਕਮ ਜ਼ਰੂਰ ਆਉਂਦਾ। ਸੋ ਉੱਥੋਂ ਨਹੀਂ ਆਇਆ ਤਾਂ ਪੁਲਿਸ ਤਾਂ ਤੁਹਾਨੂੰ ਮੈਂ ਦੱਸੀ ਜਾਣਾ, 2 ਦਿਨ ਪਹਿਲਾਂ ਜਿਵੇਂ ਕਰਨਲ ਦੇ ਬੇਟੇ ਨੂੰ ਕੁੱਟਿਆ ਹੈ, ਇੱਕ ਆਈਜੀ ਦੇ ਰੈਂਕ ਦੇ ਬੰਦੇ ਨੂੰ ਕੁੱਟਿਆ ਹੈ, ਪੰਜਾਬ ਪੁਲਿਸ ਬਾਰੇ ਇਸ ਵਕਤ ਬੇਲਗਾਮ ਹੈ ਇਸ ਵਕਤ, ਜੋ ਮਰਜ਼ੀ ਕਰ।
ਤੁਸੀਂ ਮਿਲੇ ਹੋ ਉਹਨਾਂ ਨੌਜਵਾਨਾਂ?
ਹਾਂ, ਮੈਂ ਮਿਲਿਆ ਉਹਨਾਂ ਨਾਲ, ਗੱਲਬਾਤ ਕਰਕੇ ਆਇਆ। ਉਹ ਬਿਲਕੁਲ ਠੀਕ ਨੇ, ਸਿਹਤ ਪੱਖੋਂ ਤਾਂ ਲੱਗ ਰਹੇ ਨੇ ਵੀਕ ਨੇ, ਪਰ ਢਹਿੰਦੀ ਜਿਹੀ ਕਲਾ ਵਾਲੇ ਨਹੀਂ ਉਹ।
ਅੱਛਾ, ਦੂਜੇ ਜਿਹੜੇ ਤਿੰਨ ਨੌਜਵਾਨ ਜਿਹੜੇ ਡਿਬਰੂਗੜ੍ਹ ਦੇ ਵਿੱਚ ਆ, ਆਸਵੰਦ ਹੋ ਕਿ ਅਗਲੇ ਮਹੀਨੇ ਉਹਨਾਂ ਦੀ ਐਨਐਸਏ ਟੁੱਟ ਜੂ?
ਨਹੀਂ ਟੁੱਟੂਗੀ ਜੀ, ਉਹ ਰੱਖ ਕੇ ਕੀ ਕਰਨਗੇ? ਕਿਉਂਕਿ ਜੇ ਨਾ ਤੋੜਨਗੇ, ਮੈਂ ਤੁਹਾਨੂੰ ਕਹੀ ਜਾਣਾ ਕਿ 2027 ਦੇ ਵਿੱਚ ਇਹਨਾਂ ਨੇ ਜੇ ਮਾਰ ਖਾਣੀ ਹੈ ਤੇ ਇਹਨਾਂ ਬੰਦਿਆਂ ਤੋਂ ਹੀ ਖਾਣੀ, ਜਿਨ੍ਹਾਂ ਨੂੰ ਤੁਸੀਂ ਵਿਦਆਊਟ ਰੀਜ਼ਨ ਕੁੱਟਦੇ ਹੋ, ਮਾਰਦੇ ਹੋ, ਅੱਤਵਾਦੀ ਬੋਲਦੇ ਹੋ। ਐਕਚੁਅਲੀ ਤੁਹਾਡਾ ਪ੍ਰਸ਼ਾਸਨ, ਤੁਸੀਂ ਖੁਦ ਹੀ ਅੱਤਵਾਦੀ, ਦੂਜਿਆਂ ਨੂੰ ਕਿਉਂ ਕਹੋਗੇ?
ਇਸ ਟਾਈਮ ਤੇ ਸਵਾਲ ਖੜੇ ਕੀਤੇ ਆ ਵਕੀਲ ਹਰਪਾਲ ਸਿੰਘ ਖਾਰਾ ਨੇ, ਕਹਿੰਦੇ ਕਿ ਜਦੋਂ ਪ੍ਰਸ਼ਾਸਨ ਹੀ ਅੱਤਵਾਦੀ ਹੋ ਜੇ ਫਿਰ ਸਵਾਲ ਕਿਹੜੇ ਆ, ਹਨਾ? ਉਧਰਲੇ ਪਾਸੇ ਜੋ ਹੋਇਆ ਕਰਨਲ ਨੂੰ ਕੁੱਟਮਾਰ, ਉਹਦਾ ਮਸਲਾ ਵੀ ਇਸ ਟਾਈਮ ਤੇ ਉਜਾਗਰ ਹੋਇਆ ਵਾ, ਕਿਉਂਕਿ ਕਰਨਲ ਦੀ ਜੇ ਕੁੱਟਮਾਰ ਹੋ ਸਕਦੀ ਆ, ਪੰਜਾਬ ਪੁਲਿਸ ਏਡੇ ਵੱਡੇ ਪੱਧਰ ਦੇ ਜਿਹੜੇ ਉੱਚ ਅਧਿਕਾਰੀ ਆ ਉਹਨਾਂ ਨੂੰ ਕੁੱਟਮਾਰ ਕਰ ਸਕਦੇ, ਤੇ ਆਮ ਲੋਕਾਂ ਦਾ ਕੀ ਹੋਊਗਾ? ਬੇਲਗਾਮ ਪੁਲਿਸ ਆ ਇਸ ਟਾਈਮ ਦੇ ਉੱਤੇ, ਜੋ ਵਕੀਲ ਹਰਪਾਲ ਸਿੰਘ ਖਾਰਾ ਨੇ ਕਿਹਾ ਕਿ ਬੇਲਗਾਮ ਆ ਪੰਜਾਬ ਪੁਲਿਸ ਇਸ ਟਾਈਮ ਦੇ ਉੱਤੇ, ਦੋਸ਼ ਲਾਏ ਆਏ। ਤੇ ਉਧਰਲੇ ਪਾਸੇ ਕਰਨਲ ਵਾਲੀ ਗੱਲ, ਤੇ ਨਾਲ ਉਹਨਾਂ ਕਿਹਾ ਕਿ 2 ਦਿਨ ਪਹਿਲਾਂ ਦਾ ਵੀ ਮਾਹੌਲ ਵੇਖ ਲਓ, ਕਿਸਾਨਾਂ ਨੂੰ ਕਿਦਾਂ ਚੱਕਿਆ। ਉਹਨਾਂ ਨੂੰ ਚੁੱਕਣ ਦੇ ਨਾਲ ਜੋ ਵਾਰਨਿੰਗ ਦਿੱਤੀ ਗਈ ਸੀ, ਕਹਿੰਦੇ ਕਿ ਇਹ ਕੋਈ ਚੰਗਾ ਨਹੀਂ, ਸ਼ੁਭ ਸੰਕੇਤ ਨਹੀਂ ਪੰਜਾਬ ਵਾਸਤੇ। ਇਹਨਾਂ ਨੌਜਵਾਨਾਂ ਨੂੰ ਜਿਹੜਾ 7 ਵਾਰ ਰਿਕਵਰੀ ਕਹਿੰਦੇ ਕਿਵੇਂ ਹੋਊਗੀ, ਕਹਿੰਦੇ ਰਿਕਵਰੀ ਝੂਠੀ ਵੀ ਹੋ ਸਕਦੀ ਆ। ਹਰਪਾਲ ਸਿੰਘ ਖਾਰਾ ਨੇ ਬਾਰ-ਬਾਰ ਕਿਹਾ ਕਿ ਇਹ ਰਿਕਵਰੀ ਝੂਠੀ ਵੀ ਹੋ ਸਕਦੀ ਆ, ਕਿਉਂਕਿ 2 ਸਾਲ ਬਾਅਦ ਉਸ ਅਲਮਾਰੀ 'ਚ ਫੋਨ ਪਿਆ ਨਹੀਂ ਲੱਭ ਸਕਦਾ। ਵੈਪਨ ਨੱਪਿਆਂ ਦੀ ਗੱਲ ਹੋਈ ਆ, ਵੈਪਨ ਉਹ ਕਹਿੰਦੇ ਕਿ ਉਹ ਤਾਂ ਪਹਿਲਾਂ ਰਿਕਵਰ ਹੋ ਚੁੱਕੇ, ਜਿਹੜੀਆਂ ਚੀਜ਼ਾਂ ਪਹਿਲਾਂ ਰਿਕਵਰ ਹੋ ਗਈਆਂ, ਅੱਜ ਰਿਕਵਰੀ ਦੀ ਕੀ ਲੋੜ ਪੈ ਗਈ ਸੀ? ਤਿੰਨ ਨੌਜਵਾਨ ਜਿਹੜੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਆ ਵਿਦ ਅੰਮ੍ਰਿਤਪਾਲ ਸਿੰਘ, ਕੀ ਉਹਨਾਂ ਦੀ ਰਿਹਾਈ ਹੋਊਗੀ? ਉਹਨਾਂ ਨੂੰ ਐਨਐਸਏ ਟੁੱਟ ਕੇ ਵਾਪਸ ਆਉਣਗੇ? ਕਹਿੰਦੇ ਕਿ ਹੁਣ ਤੇ ਸਾਫ਼ ਹੋ ਚੁੱਕਾ ਕਿ ਜੇ ਸੱਤ ਨੌਜਵਾਨ ਪੰਜਾਬ ਦੀਆਂ ਜੇਲ੍ਹਾਂ 'ਚ ਆ ਸਕਦੇ ਆ ਤੇ ਅਗਲੇ ਮਹੀਨੇ ਅੰਮ੍ਰਿਤਪਾਲ ਸਿੰਘ ਤੇ ਨਾਲ ਵਰਿੰਦਰ ਸਿੰਘ ਫੌਜੀ ਤੇ ਪੱਪਲਪ੍ਰੀਤ ਸਿੰਘ ਦੀ ਜੇਲ੍ਹ ਤੇ, ਉੱਥੋਂ ਡਿਬਰੂਗੜ੍ਹ ਦੀ ਜੇਲ੍ਹ 'ਚੋਂ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਹੋ ਸਕਦੇ ਆ। ਦੇਖਦੇ ਆ, 4 ਦਿਨ ਦਾ ਪੁਲਿਸ ਰਿਮਾਂਡ ਆ, 21 ਤਰੀਕ ਤੋਂ ਲੈ ਕੇ 25 ਤਰੀਕ ਦਾ ਪੁਲਿਸ ਰਿਮਾਂਡ ਮਿਲਿਆ। ਉਸ ਪੁਲਿਸ ਰਿਮਾਂਡ ਦੇ ਵਿੱਚ ਕੀ ਰਿਕਵਰੀ ਹੁੰਦੀ ਆ, ਫੋਨ ਰਿਕਵਰ ਹੁੰਦੇ ਆ, ਕੋਈ ਵੈਪਨ ਰਿਕਵਰ ਹੁੰਦੇ ਆ ਤੇ ਅਗਲੀ ਰਣਨੀਤੀ, ਅਗਲੀ ਕਾਰਵਾਈ ਕੀ ਹੁੰਦੀ ਆ ਖਾਸ ਕਰਕੇ ਪ੍ਰਸ਼ਾਸਨ ਦੀ।